ਮੈਂ ਆਸਣ ਲਾ ਦਿੱਤਾ, ਇਹ ਆਸਣਾਂ ਦੇ ਉੱਤੇ ਤੈਂ ਆ ਕੇ ਬਹਿਣਾ ਹੈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਤੇ ਸਾਧ ਸੰਗਤ ਜੀ, ਇੱਕ ਦਿਨ ਇੱਕ ਬੀਬੀ ਨੇ ਝੋਲੀ ਵਿੱਚ, ਜਿਵੇਂ ਆਪਾਂ ਆਟਾ ਪਾਉਨੇ, ਕੋਈ ਦਾਣੇ ਪਾ ਦਿੰਦਾ ਹੈ, ਕੋਈ ਪੈਸਾ ਦੇ ਦਿੰਦਾ ਹੈ, ਇੱਕ ਬੀਬੀ ਨੇ ਕੂੜੇ ਦੀ ਟੋਕਰੀ ਅੱਜ ਭਾਈ ਫੱਗੂ ਦੀ ਝੋਲੀ 'ਚ ਪਾਤੀ। ਨਾਰਾਜ਼ ਹੀ ਨਹੀਂ ਹੋਇਆ। ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਉਹਨੂੰ ਕਿਸੇ ਦੀ ਖੁਸ਼ੀ ਨਾਲ ਨਹੀਂ, ਉਹਨੂੰ ਕਿਸੇ ਦੇ ਗਮ ਨਾਲ ਕੋਈ ਨਹੀਂ, ਉਹ ਆਪਣੀ ਮੌਜ ਵਿੱਚ ਹੈ। ਜਿਹੜਾ ਰੱਬ ਦਾ ਫਕੀਰ ਹੋਵੇ, ਉਹਨਾਂ ਦੀ ਗੱਲ ਹੈ, ਮੇਰੇ ਵਰਗੇ ਥੋੜ੍ਹੋ ਗੱਲ ਹੈ। ਅਸੀਂ ਤਾਂ ਦੇਖਦੇ ਹਾਂ ਵੀ ਲੋਈ ਕਿੱਥੋਂ ਮਿਲੂ, ਪੈਸਾ ਚੰਗਾ ਕਿੱਥੋਂ ਮਿਲੂ, ਉੱਥੇ ਜਾਣਾ ਹੈ ਆਪਾਂ ਤਾਂ। ਗਰੀਬ ਦੇ ਆਪਾਂ ਆਉਂਦੇ ਹੀ ਨਹੀਂ। ਗੱਜ ਕੇ ਆਖੋ ਸਤਨਾਮ। ਗਰੀਬ ਦੇ ਕੌਣ ਆਉਂਦਾ ਸਾਧ ਸੰਗਤ ਜੀ? ਗਰੀਬ ਦੇ ਗੁਰੂ ਨਾਨਕ ਆਉਂਦਾ ਹੈ। ਗੱਜ ਕੇ ਆਖੋ ਸਤਨਾਮ। ਗੁਰੂ ਨਾਨਕ ਥੋੜ੍ਹੋ ਦੇਖਦੇ ਨੇ, ਮਹਾਰਾਜ ਤਾਂ ਹੈ ਹੀ ਗਰੀਬਾਂ ਦੇ ਨੇ ਬਈ, ਇਹ ਗਰੀਬਾਂ ਨੂੰ ਨਵਾਜਣ ਵਾਲਾ ਸਤਿਗੁਰੂ ਹੈ। ਹੁਣ ਘਰੇ ਆ ਕੇ ਆਪਣੀ ਘਰਵਾਲੀ ਨੂੰ ਕਹਿੰਦਾ, ਭਾਗਵਾਨੇ, ਅੱਜ ਜਿਹੜੀ ਖੈਰ ਮਿਲੀ ਹੈ ਨਾ, ਉਹ ਅਲੱਗ ਤਰ੍ਹਾਂ ਦੀ ਹੈ। ਕਹਿੰਦੇ ਕੀ ਹੈ? ਕਹਿੰਦੇ ਸਾਨਣੀ ਲਿਆ। ਕੂੜੇ ਨੂੰ ਸਾਨਣ ਲੱਗ ਗਏ। ਕਹਿੰਦੇ ਕੂੜੇ ਦੇ ਵਿੱਚੋਂ ਇੱਕ ਬੇਰੀ ਦੀ ਹਿਟਕ ਮਿਲ ਗਈ, ਬੇਰੀ ਦੀ ਹਿਟਕ। ਤੇ ਐ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਚੇਤੇ ਕਰਕੇ ਭਾਈ ਫੱਗੂ ਕਹਿੰਦਾ, ਸਤਿਗੁਰਾ, ਅੱਜ ਦੀ ਇਹ ਤੇਰੀ ਅਮਾਨਤ ਹੈ, ਇਹਨੂੰ ਮੈਂ ਘਰੇ ਲਾਉਣ ਲੱਗਿਆ ਬੇਰੀ ਨੂੰ, ਕਿਰਪਾ ਕਰੀਂ ਦਿਆਲੂ ਹੋ ਕੇ ਨਾ, ਜਿੱਦੇ ਬੇਰੀ ਵੱਡੀ ਹੋ ਗਈ, ਇਹ ਤੇ ਬੇਰ ਲੱਗਣਗੇ ਤੇ ਤੂੰ ਬੇਰ ਖਾਣ ਆ ਜੀਂ, ਨਾਲੇ ਮੇਰੇ ਘਰੇ ਚਰਨ ਪਾਈਂ, ਨਾਲੇ ਘਰੇ ਬੈਠ ਕੇ ਬੇਰ ਖਾਈਂ, ਜਿਵੇਂ ਭੀਲਣੀ ਦੇ ਖਾਧੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਤੇ ਸਾਧ ਸੰਗਤ ਜੀ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਚੱਲਦੇ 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 ਇਲਾਹਾਬਾਦ ਦੀ ਧਰਤੀ ਤੇ ਪਹੁੰਚ ਗਏ। ਇਲਾਹਾਬਾਦ ਧਰਤੀ ਤੇ ਜਦੋਂ ਗੁਰੂ ਤੇਗ ਬਹਾਦਰ ਮੇਰੇ ਮਾਲਕ ਗਏ ਨਾ, ਭਾਈ ਫੱਗੂ ਦੀ ਉਮਰ ਬਹੁਤ ਹੋ ਗਈ ਸੀ, ਉਮਰ ਬਹੁਤ ਹੋ ਗਈ ਸੀ, ਬਜ਼ੁਰਗ ਹੋ ਗਿਆ ਸੀ। ਹੁਣ ਮਨ ਵਿੱਚ ਖਿਆਲ ਕਰਦਾ, ਸੱਚੇ ਪਾਤਸ਼ਾਹ, ਕਿਤੇ ਤੈਨੂੰ ਦੇਖਿਆ ਬਿਨਾਂ ਹੀ ਨਾ ਮੌਤ ਆ ਜੇ, ਕਰ ਦੇ ਕਿਰਪਾ। ਸਾਧ ਸੰਗਤ ਜੀ, ਅੰਦਰੋਂ ਆਵਾਜ਼ ਮਾਰੋ ਤੁਸੀਂ, ਗੁਰੂ ਨਾਨਕ ਦੇ ਹਾਜ਼ਰ ਹੋ ਜਾਂਦੇ ਨੇ ਜਦੇ ਹੀ। ਆਵਾਜ਼ ਮਾਰੋ, ਹਾਜ਼ਰ ਜਦੇ ਹੀ ਹੋ ਜਾਂਦਾ ਹੈ। ਭਾਈ ਫੱਗੂ ਖਿਆਲ ਕਰਦਾ ਹੈ, ਗੁਰੂ ਤੇਗ ਬਹਾਦਰ ਮਹਾਰਾਜ ਨੇ ਬਿਨਾਂ ਕਾਠੀ ਪਾਏ ਘੋੜੇ ਤੇ ਸਵਾਰੀ ਕਰ ਲਈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਨਗਰ ਸੰਗਰਾਮ ਆ ਗਏ। ਓਏ ਰੱਬ ਦੇ ਪਿਆਰਿਓ, ਜਦੋਂ ਨਗਰ ਵਿੱਚ ਆਏ ਨਾ, ਘੋੜੇ ਸਮੇਤ ਸਤਿਗੁਰ ਘਰੇ ਆ ਗਏ, ਘੋੜੇ ਸਮੇਤ। ਕਹਿੰਦੇ, ਫੱਗੂ, ਤੇ ਸਾਧ ਸੰਗਤ ਜੀ, ਬਜ਼ੁਰਗ ਅਵਸਥਾ ਸੀ। ਸੋਚਦਾ ਪਤਾ ਕੀ ਹੈ? ਆ ਇੰਨੀ ਮਿੱਠੀ ਆਵਾਜ਼ ਕਿਹਦੀ ਹੈ? ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਕੌੜਾ ਬੋਲ ਨਾ ਜਾਣੈ, ਕਿਉਂ? ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰੇ। ਉਹ ਤਾਂ ਭਈ ਉਹ ਪੂਰਾ ਹੈ, ਉਹ ਤਾਂ ਹੈ, ਉਹ ਕਿਸੇ ਦੇ ਔਗਣਾਂ ਵੱਲ ਨੂੰ ਥੋੜੋ ਦੇਖਦਾ। ਹਉ ਸੰਮਲ ਥੱਕੀ ਜੀ, ਮੈਂ ਉਹਦੇ ਜੀਵਨ ਵਿੱਚ ਦੇਖਿਆ, ਉਹਦੇ ਜੀਵਨ ਵਿੱਚ ਕੌੜਾ ਬੋਲ ਹੈ ਹੀ ਨਹੀਂ। ਗੱਜ ਕੇ ਆਖੋ ਸਤਨਾਮ। ਕੌੜਾ ਬੋਲ ਨਾ ਜਾਣੈ, ਪੂਰਨ, ਉਹ ਪੂਰਨ ਹੈ, ਪੂਰਨ ਭਗਵਾਨ ਹੈ। ਔਗਣ ਕੋ ਨਾ ਚਿਤਾਰੇ, ਉਹ ਕਿਸੇ ਦੇ ਔਗਣਾਂ ਵੱਲ ਨਹੀਂ ਦੇਖਦਾ। ਸਾਡੀ ਡਿਊਟੀ ਔਗਣ ਦੇਖਣ ਦੀ ਲੱਗੀ ਹੈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਬੰਦੇ ਦੇ ਔਗਣ ਦੇਖਣ ਦੀ ਡਿਊਟੀ ਲੱਗ ਗਈ ਹੈ। ਓਏ ਰੱਬ ਦੇ ਪਿਆਰਿਆ, ਗੁਰੂ ਨਾਨਕ ਦੇ ਕੋਲੇ ਬੈਠਾ ਹੈ, ਕਿਸੇ ਦੇ ਔਗਣ ਦੇਖੇਗਾ, ਤੇਰੇ ਵਿੱਚ ਔਗਣ ਹੀ ਔਗਣ ਆ ਜਾਣਗੇ। ਕਿਸੇ ਦੇ ਗੁਣ ਦੇਖੇਗਾ, ਤੇਰੇ ਵਿੱਚ ਗੁਣ ਹੀ ਗੁਣ ਆ ਜਾਣਗੇ। ਗੱਜ ਕੇ ਆਖੋ ਸਤਨਾਮ। ਜੇ ਕੋਈ ਪਿੰਡ ਦਾ ਕਹਿੰਦਾ ਵੀ ਹੈ ਨਾ ਵੀ ਬਾਬਾ ਸਾਡੇ ਕੀਰਤਨ ਤੈਂ ਕਰਨਾ, ਮੈਂ ਜਵਾਬ ਦੇ ਦਿੰਦਾ ਹੁੰਦਾ। ਤੇ ਇੱਥੇ ਬਾਬਾ ਅਮਰਜੀਤ ਸਿੰਘ ਹੈਗੇ ਆ ਸਾਧ ਸੰਗਤ ਜੀ, ਵੀ ਉਹਨਾਂ ਤੋਂ ਕਰਾ ਲਓ ਭਾਈ। ਬਹੁਤੇ ਜ਼ਿਆਦਾ ਤਾਂ ਆਪਣੇ ਪਿੰਡ ਦਾ ਹੀ ਹੈ, ਐਂ ਹੀ ਹੈ ਨਾ ਬਹੁਤੀ ਗੱਲ ਤਾਂ। ਨਾ ਇਹਨਾਂ 'ਚ ਅਸਰ ਹੈ, ਨਾ ਇਹਨਾਂ ਦੇ ਅਮਲ ਹੈ। ਤੇ ਸਾਧ ਸੰਗਤ ਜੀ, ਇਹ ਤਾਂ ਜੇ ਕਹਿੰਦੇ ਧਾਰਨਾ 'ਚ ਬੋਲ ਪੋ, ਪਤਾ ਲੱਗ ਜੇ ਬਾਬਾ ਆਪਣੇ ਲੱਗਿਆ, ਤੇ ਬੋਲਣਾ ਹੀ ਬੰਦ ਕਰ ਦਿੰਦੇ ਆ। ਇਹ ਫਤਿਹ ਬੁਲਾਉਣੀ ਬੰਦ ਕਰ ਦਿੰਦੇ ਆ। ਸਾਧ ਸੰਗਤ ਜੀ, ਮੈਂ ਗੁਰਦੁਆਰੇ ਮੱਥਾ ਟੇਕਣ ਆਉਣਾ ਕਈ ਵਾਰੀ, ਐਂ ਦੇਖਦਾ ਵੀ ਬਾਬਾ ਭਲਾ ਅਸੀਂ ਕਿਉਂ ਬੁਲਾਈਏ। ਗੱਜ ਕੇ ਆਖੋ ਸਤਨਾਮ। ਰੱਬ ਦੇ ਪਿਆਰਿਓ, ਮੇਰੇ ਸਤਿਗੁਰ ਕਹਿੰਦੇ, ਜੇ ਕੋ ਜੀਉ ਕਹੈ ਉਹਨਾਂ ਕੋ ਜਮ ਕੀ ਤਲਬ ਨਾ ਹੋਈ। ਜੇ ਗੁਰਸਿੱਖ ਜੀਵਨ ਵਾਲਾ ਹੋਵੇ ਨਾ, ਉਹਨੂੰ ਕੋਈ ਫਤਿਹ ਵੀ ਬੁਲਾ ਦੇਵੇ, ਮਹਾਰਾਜ ਕਹਿੰਦੇ ਜਮਦੂਤਾਂ ਦੀ ਮਾਰ ਤੋਂ ਬਚਾ ਲੈਂਦਾ ਹੈ। ਹਰ